ਅਸੀਂ ਖੜੇ ਹਾਂ ਮਕਰੌੜ, ਪਿੰਡ ਮਕਰੌੜ, ਜਿਹੜਾ ਮੂਨਕ ਦੇ ਲਾਗੇ ਪੈਂਦਾ Sangrur ਜ਼ਿਲ੍ਹੇ ਦੇ ਵਿੱਚ। ਤੁਹਾਨੂੰ ਪਤਾ ਹੀ ਆ ਕਿ ਘੱਗਰ ਨੇ 2023 ਦੇ ਵਿੱਚ ਬਹੁਤ ਵੱਡੀ ਤਬਾਹੀ ਮਚਾਈ ਦੀ, ਜਿਹਦੇ ਵਿੱਚ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਤਬਾਹ ਹੋ ਗਈ ਸੀ, ਕਿਉਂਕਿ ਝੋਨੇ ਦੀ ਲਵਾਈ ਹੋ ਚੁੱਕੀ ਸੀ। ਉਸ ਤੋਂ ਬਾਅਦ ਘੱਗਰ ਦਾ ਪਾਣੀ ਇੰਨਾ ਜ਼ਿਆਦਾ ਆ ਗਿਆ ਸੀ ਕਿ ਸਾਰੀ ਫਸਲ ਜਿਹੜੀ ਤਬਾਹ ਹੋ ਚੁੱਕੀ ਸੀ। ਅੱਜ ਫੇਰ ਉਹੀ ਜਿਹੜਾ ਖਤਰਾ ਇਹਨਾਂ ਪਿੰਡਾਂ ਦੇ ਉੱਤੇ ਮੰਡਰਾ ਰਿਹਾ ਹੈ। ਤੁਹਾਨੂੰ ਅਸੀਂ ਤਸਵੀਰਾਂ ਦਿਖਾਉਣ ਲੱਗੇ ਹਾਂ ਘੱਗਰ ਦਰਿਆ ਦੀਆਂ ਕਿ ਘੱਗਰ ਦਾ ਜਿਹੜਾ ਲੇਵਲ ਹੈ ਇਸ ਟਾਈਮ ਹੁਣੇ-ਹੁਣੇ ਜਿਹੜੀ ਖਬਰ ਮਿਲੀ ਹੈ 737 ਫੁੱਟ ਹੋ ਚੁੱਕਿਆ, 748 ਫੁੱਟ ਤੇ ਖਤਰੇ ਦਾ ਨਿਸ਼ਾਨ ਹੈ। ਪਾਣੀ ਦੀ ਸਪੀਡ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿੰਨੀ ਵੱਧਦੀ ਜਾ ਰਹੀ ਹੈ, ਕਿਉਂਕਿ ਪਹਾੜਾਂ ਦੇ ਵਿੱਚ ਜਿਹੜਾ ਮੀਂਹ ਹੈ ਲਗਾਤਾਰ ਪੈ ਰਿਹਾ, ਬੱਦਲ ਫਟ ਰਹੇ ਨੇ। ਪਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਘੱਗਰ ਦੀ 2023 ਦੇ ਵਿੱਚ ਜਦੋਂ ਪਾਣੀ ਆਇਆ ਸੀ, ਸਾਰੇ ਲੀਡਰਾਂ ਨੇ ਵਿਜ਼ਿਟ ਕੀਤਾ ਸੀ, ਪਰ ਇੱਥੇ ਜਿਹੜੀ ਘੱਗਰ ਦੀ ਸਫਾਈ ਦੀ ਗੱਲ ਕੀਤੀ ਗਈ ਸੀ, ਘੱਗਰ ਦੇ ਕੰਢੇ ਮਜ਼ਬੂਤ ਕਰਨ ਦੀ ਗੱਲ ਕੀਤੀ ਗਈ ਸੀ, ਪਰ ਉਸ ਤੋਂ ਬਾਅਦ ਜਦੋਂ ਪਾਣੀ ਦਾ ਲੇਵਲ ਨੀਚੇ ਹੋ ਗਿਆ ਤਾਂ ਉਸ ਤੋਂ ਬਾਅਦ ਕਿਸੇ ਨੇ ਵੀ ਇਸ ਘੱਗਰ ਵੱਲ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ। ਜਿੱਥੇ ਅਸੀਂ ਖੜੇ ਹਾਂ ਇਸ ਜਗ੍ਹਾ ਦੇ ਉੱਤੇ ਤਕਰੀਬਨ 100-150 ਫੁੱਟ ਦਾ ਜਿਹੜਾ ਪਾੜ ਪਿਆ ਸੀ, ਜਿਹਨੇ ਕਾਫੀ ਵੱਡਾ ਨੁਕਸਾਨ ਕੀਤਾ ਸੀ। ਦੂਸਰੇ ਪਾਸੇ ਪਿੰਡ ਹੈ, ਪਿੰਡ ਦੇ ਨਾਲ ਨਾਲ ਜਿਹੜਾ ਪਾਣੀ ਸੀ ਨੇੜੇ ਨੇੜੇ ਦੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਤਬਾਹੀ ਮਚਾਉਂਦਾ ਹੋਇਆ ਗਿਆ ਸੀ, ਕਿਉਂਕਿ ਇੱਥੇ ਆ ਕੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਸ ਜਗ੍ਹਾ ਤੇ ਆ ਕੇ ਘੱਗਰ ਦੀ ਜਿਹੜੀ ਚੜਾਈ ਹੈ ਬਹੁਤ ਘੱਟ ਰਹਿ ਜਾਂਦੀ ਹੈ ਤੇ ਪਿੱਛੋਂ ਜਿਹੜਾ ਘੱਗਰ ਹੈ ਉਹ ਤਕਰੀਬਨ 200-250 ਫੁੱਟ ਚੌੜਾ ਹੈ ਤੇ ਇੱਥੇ ਜਾ ਕੇ ਜਿਹੜੀ ਡਾਫ ਲੱਗਣੀ ਸ਼ੁਰੂ ਹੋ ਜਾਂਦੀ ਹੈ। ਪਾਣੀ ਦੀ ਸਪੀਡ ਲਗਾਤਾਰ ਸਾਡੇ ਸਾਹਮਣੇ ਜਿਹੜੀ ਵੱਧਦੀ ਹੋਈ ਨਜ਼ਰ ਆ ਰਹੀ ਹੈ, ਕਿਉਂਕਿ ਪਾਣੀ ਦਾ ਲੇਵਲ ਰਾਤੋਂ ਰਾਤ 5 ਫੁੱਟ ਵਧਿਆ ਸੀ ਤੇ ਹੁਣੇ ਸਾਨੂੰ ਜਿਹੜੀ ਸੂਚਨਾ ਮਿਲੀ ਹੈ ਕਿ ਹੁਣ 1 ਫੁੱਟ ਹੋਰ ਲੇਵਲ ਹੈ ਜਿਹੜਾ ਵੱਧ ਚੁੱਕਿਆ। ਹੁਣ ਤੱਕ 6 ਫੁੱਟ ਪਾਣੀ ਦਾ ਲੇਵਲ ਵੱਧ ਚੁੱਕਿਆ। ਲਗਾਤਾਰ ਪਾਣੀ ਦਾ ਲੇਵਲ ਵੱਧ ਰਿਹਾ, ਕਿਉਂਕਿ ਜਿਹੜਾ ਪਹਾੜਾਂ ਦੇ ਵਿੱਚ ਬਾਰਿਸ਼ ਹੋ ਰਹੀ ਆ ਉਸ ਦਾ ਜਿਹੜਾ ਅਸਰ ਆ ਤਕਰੀਬਨ 5-6 ਦਿਨਾਂ ਬਾਅਦ ਇਸ ਜਗ੍ਹਾ ਤੇ ਪਾਣੀ ਦਾ ਲੇਵਲ ਵਧਣਾ ਸ਼ੁਰੂ ਹੋ ਜਾਂਦਾ ਹੈ। ਸਾਡੇ ਨਾਲ ਖੜੇ ਨੇ ਗੁਰਦੀਪ ਸਿੰਘ। ਗੁਰਦੀਪ, ਜੇ ਗੱਲ ਕੀਤੀ ਜਾਵੇ ਲਗਾਤਾਰ 2023 ਵੀ ਅਸੀਂ ਇੱਥੇ ਦਿਖਾਇਆ, ਪਰ ਹੁਣ ਸਥਿਤੀ ਕੀ ਹੈ, ਕਿੱਦਾਂ ਦਾ ਮਨ ਦੇ ਵਿੱਚ ਚੱਲ ਰਿਹਾ? ਕਿਉਂਕਿ ਫਸਲਾਂ 2023 ਦੇ ਵਿੱਚ ਪੂਰੀਆਂ ਨਸ਼ਟ ਹੋ ਚੁੱਕੀਆਂ, ਤਬਾਹ ਹੋ ਚੁੱਕੀਆਂ ਸੀ। ਹੁਣ ਜਿਹੜਾ ਪਾਣੀ ਦਾ ਵਹਾਅ ਤੇਜ਼ ਹੁੰਦਾ ਨਜ਼ਰ ਆ ਰਿਹਾ ਹੈ, ਲੇਵਲ ਉੱਪਰ ਵੱਧ ਰਿਹਾ, ਹੁਣ ਮਨ ਦੇ ਵਿੱਚ ਕੀ ਚੱਲ ਰਿਹਾ?
ਕੋਸ਼ਿਸ਼ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਤੁਹਾਨੂੰ, ਜੀ ਆਇਆਂ, ਤੁਸੀਂ ਸਾਡਾ ਇੱਥੇ ਪਤਾ ਲੈਣ ਆਏ ਹੋ। ਇਹ ਤੇ ਵੀਰ ਜੀ ਅੱਜ ਦੀ ਗੱਲ ਨਹੀਂ, ਇਹ ਤਾਂ ਜਿੱਦਾਂ ਦੇ ਜੰਮਿਆ, ਸਾਡੇ ਜੰਮਣ ਤੋਂ ਪਹਿਲਾਂ ਦਾ ਵੀ, ਪਹਿਲਾਂ 60 'ਚ ਡੁੱਬੇ ਸੀ, ਸਾਰਾ ਜਾਖਲ ਡੁੱਬ ਗਿਆ ਸੀ ਉਦੋਂ, ਫਿਰ 93 'ਚ ਡੁੱਬੇ ਸੀ, ਫਿਰ ਅਸੀਂ 11 'ਚ ਡੁੱਬੇ, ਹੁਣ 23 'ਚ ਡੁੱਬੇ। ਔਰ ਹੁਣ ਵੀ ਜਦੋਂ ਘੱਗਰ ਆਉਂਦੀ ਸਾਡੇ ਦਿਲ ਘਬਰਾਉਣ ਲੱਗ ਪੈਂਦੇ ਨੇ, ਸਾਡਾ ਸਾਰਾ ਇਲਾਕਾ ਮਾਰਿਆ ਜਾਂਦਾ ਹੈ। 23 ਦੇ ਵਿੱਚ ਲੈ ਕੇ ਖਨੌਰੀ ਤੋਂ ਤੇ ਕਾਲੀਆ ਅੱਗੇ ਸਾਡੇ ਕੜੈਲ ਜਿਹੜੇ ਪਿੰਡ ਪੈ ਜਾਂਦੇ ਨੇ, ਘੱਟੋ ਘੱਟ ਸਾਡਾ 50,000 ਏਕੜ ਮਾਰਿਆ ਗਿਆ ਸੀ ਬਾਈ ਜੀ। ਜੇ ਸਾਡੇ ਹਲਕੇ ਲਹਿਰੇ ਗਾਗੇ ਦਾ ਹੈ, 60,000 ਦੇ ਵਿੱਚੋਂ 50,000 ਏਕੜ ਮਾਰਿਆ, ਸਿਰਫ 10,000 ਏਕੜ ਬਚੀ ਕੁਝ ਪਿੰਡਾਂ ਦੇ ਵਿੱਚ।
ਔਰ ਕਈ ਪਿੰਡਾਂ ਦੇ ਵਿੱਚ ਤੇ ਪੱਠਾ ਚਾਰਾ ਕੁਛ ਰਿਹਾ ਹੀ ਨਹੀਂ ਸੀ ਬਿਲਕੁਲ ਹੀ। ਹੁਣ ਵੀ ਹਾਲਾਤ ਉਹੀ ਨੇ। ਆਉਂਦੇ ਨੇ ਅਫਸਰ ਵਿਚਾਰੇ, ਜ਼ਿੰਮੇਵਾਰੀਆਂ ਬਣਦੀਆਂ ਨੇ, ਉਹ ਆ ਕੇ ਡਿਊਟੀ ਨਿਭਾ ਕੇ ਚਲੇ ਜਾਂਦੇ ਨੇ। ਕੱਲ ਡੀ ਸਾਹਿਬ ਵੀ ਆਏ ਸੀ, ਐਸਸੀ ਸਾਹਿਬ ਸਰ ਨੂੰ ਕੱਲ ਵੀ ਬੇਨਤੀ ਕੀਤੀ ਸੀ। ਇਹ ਤਾਂ ਅਸਲ ਸਿੱਧੂ ਸਾਹਿਬ ਜਿੰਨਾ ਚਿਰ ਦਾ ਪੱਕਾ ਹੱਲ ਨਹੀਂ ਨਾ ਹੁੰਦਾ, ਜਿਵੇਂ ਖਨੌਰੀ ਤੋਂ ਲੈ ਕੇ ਮਕਰੌੜ ਸਾਹਿਬ ਤੱਕ 22 ਕਿਲੋਮੀਟਰ ਪਿੱਛੋਂ ਪਹਿਲਾਂ 1 ਕਿੱਲਾ ਸੀ, ਹੁਣ 3 ਕਿੱਲੇ ਹੋ ਗਿਆ। ਜਾਂ ਕਹਿ ਲਓ ਵੀ ਪਹਿਲਾਂ 200 ਫੁੱਟ ਸੀ, ਹੁਣ 600 ਫੁੱਟ ਹੋ ਗਿਆ। ਇਸੇ ਤਰਜ਼ ਦੇ ਇੱਥੋਂ ਜਿਹੜਾ ਹੁਣ 100 ਫੁੱਟ ਅੱਗੋਂ 200 ਫੁੱਟ, ਇਹਨੂੰ 600 ਫੁੱਟ ਕੀਤਾ ਜਾਵੇ, ਚਾਂਦਪੁਰੇ ਬੰਦ ਤੱਕ ਅੱਗੇ ਹਰਿਆਣੇ ਤੱਕ, ਉੱਥੋਂ ਦੋ ਘੱਗਰਾਂ ਲੱਗੇ, ਘੱਗਰ ਇੱਕ ਨਾਲ ਗਰੋਈ ਬਣਦੀ ਏ ਤਾਂ ਹੁੰਦਾ ਹੈ। ਇੱਕ ਖਨੌਰੀ ਤੋਂ ਲੈ ਕੇ ਅੱਗੇ ਜਿਵੇਂ ਪਟਿਆਲੇ ਦੇ ਪਿੰਡ ਨੇ ਸਤਰਾਣਾ ਚੱਚੜ ਵਾਲਾ, ਉਹ ਵੀ ਚੌੜਾ ਹੋਵੇ। ਮੈਂ ਤਾਂ ਸਰਕਾਰ ਨੂੰ ਇਹ ਬੇਨਤੀ ਕਰਦਾ ਵਾਂ ਵੀ ਜਿੰਨਾ ਚਿਰ ਤੁਸੀਂ ਜਿੰਨਾ ਸਾਨੂੰ ਮਾਰ ਦਿੰਦੇ ਹੋ, ਫਲੱਡ ਦਾ ਮਾਲ ਉਹ ਦਿੰਦੇ ਹੋ, ਮਾਰ ਦਿੰਦੇ ਹੋ, ਮੁਆਵਜ਼ਾ ਦਿੰਦੇ ਹੋ, ਜੇ ਕਿਤੇ ਇੰਨੇ ਪੈਸੇ ਇੱਕ ਵਾਰ ਤੁਸੀਂ ਲਾ ਕੇ ਸਾਡੇ ਲੈ ਕੇ ਉੱਥੋਂ ਕਸ਼ੱਲਿਆ ਡੈਮ ਤੋਂ ਹਿਮਾਚਲ ਵਾਲੇ ਤੁਰਲੇ ਪੰਚਕੂਲਾ ਤੋਂ ਤੇ ਹਰਿਆਣਾ ਤੱਕ ਬੰਨ੍ਹਦੇ ਹੋ, ਨਾਲੇ ਤਾਂ ਉੱਥੇ ਲੜਦੇ ਬੈਠੇ ਰਹੇ ਨੇ ਆਪਾਂ ਸਰਦੇ ਨੰਗਲ ਡੈਮ ਤੇ, ਉੱਥੇ ਲੜਨ ਦੀ ਲੋੜ ਨਹੀਂ। ਮੈਂ ਸਰਕਾਰਾਂ ਨੂੰ ਕਹਾਂਗਾ ਲੜਾਈ ਕਰੋ ਸੈਂਟਰ ਦੇ ਵਿੱਚ ਜਾ ਕੇ, ਸੈਂਟਰ ਦੇ ਵਿੱਚ ਪਾ ਕੇ ਹਰਿਆਣਾ Punjab ਇਹ ਸਾਡਾ ਹੱਲ ਕੱਢਣ ਦੀ ਸਾਈ ਜੰਮਦੇ ਰਹਾਂਗੇ, ਮਰਦੇ ਰਹਾਂਗੇ, ਸਾਡੀ ਮਾਰ ਹੁੰਦੀ ਰਹੂਗੀ, ਸਾਨੂੰ ਕੋਈ ਤਸੱਲੀ ਨਹੀਂ। ਠੀਕ ਹੈ, ਆਉਂਦੇ ਨੇ ਧਰਵਾਸਾ ਦੇ ਜਾਂਦੇ, ਡਿਊਟੀਆਂ ਆਪਣੀਆਂ ਨਿਭਾ ਜਾਂਦੀਆਂ ਨੇ। ਇਹ ਤੇ ਪ੍ਰਮਾਤਮਾ ਨਾ ਪਾਣੀ ਭੇਜੇ ਤਾਂ ਸਾਡਾ ਫਾਇਦਾ ਹੋ ਜਾਂਦਾ। ਜਦੋਂ ਪਾਣੀ ਆ ਗਿਆ ਸਾਡਾ ਕੋਈ ਅੱਜ ਤੱਕ ਹੱਲ ਹੈ ਨਾ ਸਾਡਾ ਨਿਕਲਦੀ ਸਾਨੂੰ ਆਸ।
ਕੁਲਦੀਪ ਗੁਰਦੀਪ ਜੀ, ਜੇ ਗੱਲ ਕੀਤੀ ਜਾਵੇ ਜਿਵੇਂ ਸਰਕਾਰ ਨੇ ਜਦੋਂ ਵਿਜ਼ਿਟ ਕਰਨ ਆਏ ਸੀ ਇੱਥੇ, ਗਵਰਨਰ ਸਾਹਿਬ ਵੀ ਪਹੁੰਚੇ ਸੀ, ਹੋਰ ਵੀ ਉੱਚ ਅਧਿਕਾਰੀ, ਸਾਰੀ Punjab ਦੀ ਸਾਰੀ ਮਿਨਿਸਟਰੀ ਇੱਥੇ ਤਕਰੀਬਨ ਆ ਕੇ ਗਈ ਹੈ ਜਾਇਜ਼ਾ ਲੈਣ ਲਈ, ਸੀਐਮ ਭਗਵੰਤ ਮਾਨ ਆਉਂਦੇ ਰਹੇ ਇੱਥੇ, ਉਹਨਾਂ ਨੇ ਬੜੇ ਕਿਹਾ ਸੀ ਕਿ ਅਸੀਂ ਇਹਦੇ ਕੰਢੇ ਮਜ਼ਬੂਤ ਕਰਾਂਗੇ। ਕੀ ਉਸ ਤੋਂ ਬਾਅਦ ਇਹਦੀ ਸਾਫ਼ ਸਫਾਈ ਜਾਂ ਕੰਢੇ ਮਜ਼ਬੂਤ ਹੋਣ ਦਾ ਕੰਮ ਹੋਇਆ?
ਸਫਾਈ ਬਿਲਕੁਲ ਨਹੀਂ ਹੋਈ। ਪਿਛਲੀ ਵਾਰ ਕੋਸ਼ਿਸ਼ ਨਾਲ ਕੰਢੇ ਮਜ਼ਬੂਤ ਕੀਤੇ ਸੀ ਲੈ ਕੇ ਇੱਥੋਂ ਮਕੋੜ ਸਾਹਿਬ ਤੋਂ ਕੜਾਇਲ ਮੂਨਕ ਤੱਕ, ਪਰ ਉਹਦਾ ਫਾਇਦਾ ਕੀ? ਜਿਹੜੀ ਮੈਂ ਗੱਲ ਕਹਿ ਰਿਹਾ, ਜਦੋਂ ਓਵਰ ਹੋ ਗਿਆ ਬਾਹਰ ਦੀ ਬਾਹਰ 22 ਦਰਾਂ ਤੋਂ ਬਾਹਰ ਆ ਜਾਊਗਾ, ਹੋਤੀਪੁਰ ਲਵਾਂਗਾ ਹੋ ਕੇ ਆ ਗਿਆ, ਓਵਰ ਹੋ ਗਿਆ। ਜਿਹੜੀ ਇੱਧਰ ਝੰਬੋ ਚੋਂ ਪੈਂਦੀ ਏ, ਪਾਤੜਾਂ ਤੋਂ ਹੋ ਕੇ ਜਿਹੜੀ ਹੈਗਾ ਚਲੀ ਜਾਂਦੀ ਏ ਨਾਭੇ ਨੂੰ ਹੋ ਕੇ ਭਾਦਸੋਂ ਤੱਕ ਉਹ ਆ ਜਾਊਗਾ। ਕਿੱਥੋਂ ਕਿੱਥੋਂ ਬਚਾਂਗੇ ਅਸੀਂ? ਉੱਥੋਂ ਬਚਾਂਗੇ, ਸਾਡਾ ਹਰਿਆਣੇ ਵਾਲਾ ਸਾਨੂੰ ਆ ਕੇ ਉਹ ਮਾਰ ਜਾਊਗਾ, ਮਾਰ ਕੰਡੇ ਵਾਲਾ। ਇਹ ਕੋਈ ਸਥਾਈ ਹੱਲ ਨਹੀਂ ਨਾ ਹੈਗਾ, ਇਹ ਤੇ ਲਿਪਾ ਪੋਚੀ ਮੌਕੇ ਦੀ ਇਹ ਤਾਂ।
ਫਿਰ ਇਹਦਾ ਹੱਲ ਕੀ ਹੈ, ਮਤਲਬ ਕੀ ਹੱਲ ਹੋਣਾ ਚਾਹੀਦਾ?
ਹੱਲ ਇੱਕੋ ਹੈ, ਹਰਿਆਣਾ ਸਰਕਾਰ Punjab ਸਰਕਾਰ ਸੈਂਟਰ 'ਚ ਦਾਖਲ ਦੇਵੇ, ਲੈ ਕੇ ਪੰਚਕੂਲਾ ਤੋਂ ਜਿਹੜਾ ਆਪਣਾ ਕਸ਼ੱਲਿਆ ਡੈਮ ਤੋਂ ਤੇ ਹਰਿਆਣੇ ਦੇ ਹੱਦ ਤੱਕ, ਜਿੱਥੇ ਆਪਣਾ ਪੈਂਦਾ ਹੈ ਜਾਖਲ ਦੇ ਕੋਲ ਪੈਂਦਾ ਸਾਡਾ, ਥੱਲੇ ਲੰਘਦਾ ਰੇਲਵੇ ਪੁਲ ਤੋਂ ਉੱਥੇ ਤੱਕ ਦੋਨੇ ਸਿਰੇ, ਜਿਵੇਂ ਖਨੌਰੀ ਤੋਂ ਮਕੋੜ ਸਾਹਿਬ ਤੋਂ ਚੌੜਾ ਹੋਇਆ ਬੰਨ, ਘੱਟੋ ਘੱਟ 600-700 ਫੁੱਟ ਚੌੜਾ ਹੁੰਦਾ ਹੋਵੇ ਅੱਗੋਂ ਜਾ ਕੇ, ਤਾਂ ਸਾਡਾ ਪੈਂਡਾ ਛੁੱਟਦਾ ਨਹੀਂ, ਸਾਡਾ ਇਹ ਹੱਲ ਰਹੂਗਾ। ਅੱਗੇ ਪਾਣੀ ਰਾਜਸਥਾਨ ਦਿੱਤਾ ਜਾਵੇ, ਨਹਿਰਾਂ ਬਣ ਜਾਣ। ਜਿਹੜਾ ਸਾਨੂੰ ਖਰਾਬਾ ਦਿੰਦੇ ਨੇ ਹਰ ਸਾਲ ਜਾਂ ਸਾਲ ਬਾਅਦ 2 ਸਾਲ ਬਾਅਦ, ਇਹਨਾਂ ਖਰਾਬਾ ਤਾਂ ਮੈਂ ਕਹਿੰਦਾ ਦੋ ਵਾਰ ਲਾ ਦੇਣ, ਸਾਡਾ ਹੱਲ ਹੀ ਹੋ ਜਾਂਦਾ ਹੈ। ਨਾਲੇ ਅੱਗੇ ਹਰਿਆਣਾ ਖੁਸ਼, ਨਾਲੇ Punjab ਖੁਸ਼, ਨਾਲ ਰਾਜਸਥਾਨ ਖੁਸ਼। ਇਹ ਤੇ ਸੈਂਟਰ ਤੱਕ ਵੀ ਬੇਨਤੀ ਕਰਦਾ ਮੈਂ ਗਵਰਨਰ ਸਾਹਿਬ ਨੂੰ ਬੇਨਤੀ ਕੀਤੀ ਸੀ ਪਿਛਲੀ 23 ਦੇ ਵਿੱਚ, ਉਹਨਾਂ ਨੇ ਵੀ ਲਿਖ ਕੇ ਦਿੱਤਾ ਸੀ ਅਸੀਂ ਵੀ ਸਾਡਾ ਇੰਨਾ ਨੁਕਸਾਨ ਹੋ ਗਿਆ, ਪਰ ਪਤਾ ਨਹੀਂ ਸਰਕਾਰਾਂ ਦੇ ਕੰਮ ਨੇ ਜੀ, ਹੁਣ ਸਾਡੀਆਂ ਗੱਲਾਂ ਛੋਟੀਆਂ ਨੇ, ਮੂੰਹ ਛੋਟੇ ਨੇ।
ਇੱਕ ਅਸੀਂ ਉਹ ਸਾਹਮਣੇ ਜਿਹੜੀ ਥੈਲਿਆਂ ਦੀ ਢਾਂਕ ਦੇਖ ਰਹੇ ਹਾਂ, ਤੁਹਾਡੇ ਸਾਡੇ ਸਾਹਮਣੇ ਪਈ ਹੈ, ਇਹ ਕਦ ਦੀ ਤਿਆਰੀ ਹੈ? ਕਿਉਂਕਿ ਅੱਜ ਕੋਈ ਮਨਰੇਗਾ ਮਜ਼ਦੂਰ ਇੱਥੇ ਨਜ਼ਰ ਨਹੀਂ ਆ ਰਿਹਾ, ਕੱਲ ਪੂਰਾ ਪ੍ਰਸ਼ਾਸਨ ਇੱਥੇ ਪਹੁੰਚਿਆ ਹੋਇਆ ਸੀ।
ਸਿੱਧੂ ਸਾਹਿਬ ਕੱਲ ਅਫਸਰ ਆਏ ਹੋਏ ਸੀ ਨਾ, ਡੀ ਸਾਹਿਬ ਆਏ ਸੀ, ਐਸਸੀ ਸਾਹਿਬ ਆਏ ਸੀ, ਹੋਰ ਸਾਰੇ ਡਰੇਨ ਮੈਚ ਬੁਲਾਏ ਸੀ। ਕੱਲ ਸਾਰਾ ਇੱਥੇ ਪ੍ਰਬੰਧ ਸੀ। ਇੱਥੇ ਨਰੇਗਾ ਵਾਲੀ ਵਿਚਾਰੀ ਸਾਡੀਆਂ ਮਾਈਆਂ ਬਜ਼ੁਰਗ, ਦੱਸੋ ਮਾਈਆਂ ਬਜ਼ੁਰਗ ਤੇ ਕਿੰਨੇ ਵੱਸ ਦੀ ਗੱਲ ਥੋੜੀ ਏ। ਇਹ ਤੇ ਕਿ ਚੂਹੇ ਦੀ ਖੱਡ ਪੈ ਜੇ, ਉਹ ਨਹੀਂ ਬੰਦ ਕਰ ਸਕਦੀਆਂ। ਤੁਹਾਨੂੰ ਦੱਸਿਆ ਤਾਂ ਹੈ, ਸਾਰੀ ਫਾਰਮੈਲਟੀਆਂ ਨੇ ਕਿ ਡਿਊਟੀਆਂ ਨਿਭਾ ਰਹੇ ਨੇ ਉਹ ਅਗਲੇ ਅਫਸਰ ਨੂੰ, ਅਗਲੇ ਅਫਸਰ ਨੂੰ, ਹੋਰ ਕੋਈ ਹੱਲ ਕੋਈ ਨਹੀਂ ਇਹਦਾ, ਕੋਈ ਪੱਕਾ ਹੱਲ ਨਹੀਂ ਹੈ ਕੋਈ।
ਬਿਲਕੁਲ ਜੀ, ਇਹਦਾ ਪੱਕਾ ਹੱਲ ਕੋਈ ਨਹੀਂ, ਕਿਉਂਕਿ 2023 ਤੋਂ ਬਾਅਦ ਕੋਈ ਜ਼ਿਆਦਾ ਕਹਿ ਸਕਦੇ ਹਾਂ ਜ਼ਿਆਦਾ ਕੰਮ ਨਹੀਂ ਕੀਤਾ ਗਿਆ। ਸਿਰਫ ਜਿੱਥੋਂ ਥੋੜਾ ਮੋਟਾ ਹੋ ਸਕਿਆ ਉਹਨਾਂ ਨੇ ਜਿਹੜੇ ਕਿਨਾਰੇ ਨੇ ਉਹਨਾਂ ਨੂੰ ਮਜ਼ਬੂਤ ਕਰਨ ਦੀ ਗੱਲ ਕਹੀ ਸੀ, ਥੋੜੇ ਕੀਤੇ ਵੀ ਆ। ਪਰ ਇਹਦਾ ਜਿਹੜਾ ਕਹਿ ਸਕਦੇ ਹਾਂ ਕਿ ਲਗਾਤਾਰ ਜਿਹੜੀ ਮਾਰ ਹੋ ਰਹੀ ਹੈ, ਇਹ 50-60 ਹਜ਼ਾਰ ਏਕੜ ਜਿਹੜੀ ਫਸਲ ਤਬਾਹ ਹੋਈ ਸੀ। ਇਹਨਾਂ ਦਾ ਕਹਿਣਾ ਕਿ ਜੇਕਰ ਉਹਦਾ ਜਿਹੜਾ ਮੁਆਵਜ਼ਾ ਦਿੱਤਾ ਜਾਂਦਾ, ਜੇ ਇੱਕ ਵਾਰ ਦਾ ਮੁਆਵਜ਼ਾ ਪੂਰੇ ਇਸ ਤੇ ਲਾਇਆ ਜਾਵੇ, ਮੁਆਵਜ਼ਾ ਦੇਣ ਤੋਂ ਪਹਿਲੀ ਤਿਆਰੀ ਕੀਤੀ ਜਾਵੇ, ਤਾਂ ਇਸ ਤੋਂ ਬਚਿਆ ਜਾ ਸਕਦਾ। ਪਰ ਲੋੜ ਹੈ ਕੇਂਦਰ ਸਰਕਾਰ, ਹਰਿਆਣਾ ਸਰਕਾਰ ਤੇ Punjab ਸਰਕਾਰ ਨੂੰ ਬੈਠ ਕੇ ਰਲ ਕੇ ਇਹਦਾ ਕੋਈ ਹੱਲ ਕੱਢਣ ਦੀ, ਕਿਉਂਕਿ ਇਹ ਜਿਹੜਾ ਪਾਣੀ ਹੈ ਹਰਿਆਣੇ ਵੱਲ ਜਾਂਦਾ, ਅੱਗੇ ਜਾ ਕੇ ਡਾਫ ਲੱਗਦੀ ਆ ਉੱਥੋਂ ਚਾਂਦਪੁਰਾ ਜਗ੍ਹਾ ਤੇ, ਪਰ ਉਸ ਜਗ੍ਹਾ ਤੋਂ ਕੋਈ ਹੱਲ ਨਿਕਲਣਾ ਚਾਹੀਦਾ। ਪਰ ਦੂਜੇ ਪਾਸੇ ਤੁਹਾਨੂੰ ਤਸਵੀਰਾਂ ਫੇਰ ਕੈਮਰਾਮੈਨ ਨੂੰ ਕਹੂੰਗਾ ਦਿਖਾਈਆਂ ਜਾਣ ਕਿ ਪਾਣੀ ਦੀ ਰਫ਼ਤਾਰ ਹੈ ਜਿਹੜੀ ਉਹ ਵੱਧ ਰਹੀ ਹੈ, ਜਿਹੜੇ ਉਸੇ ਤਰ੍ਹਾਂ ਇਹਨਾਂ ਲੋਕਾਂ ਦੀ ਰਾਤ ਦੀ ਨੀਂਦ ਉੱਡ ਰਹੀ ਹੈ, ਕਿਉਂਕਿ ਲਗਾਤਾਰ ਪਾਣੀ ਦਾ ਬਹਾਵ ਇੱਥੇ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਰਿਹਾ ਕਿ ਜਿਹੜੀ ਬੇਲ ਹੈ ਉਹ ਇਹਦੇ ਵਿੱਚ ਹੀ ਕਿਵੇਂ ਲੰਘ ਰਹੀ ਹੈ, ਕਿਉਂਕਿ ਸਫਾਈ ਨਾ ਹੋਣ ਕਰਕੇ ਇਹ ਜਿਹੜੀ ਬੇਲ ਹੈ ਉਹ ਹੁਣ ਅੱਗੇ ਵਧਣੀ ਸ਼ੁਰੂ ਹੋ ਗਈ ਹੈ। ਪਾਣੀ ਦੀ ਸਪੀਡ ਕਾਫੀ ਤੇਜ਼ ਹੁੰਦੀ ਨਜ਼ਰ ਆ ਰਹੀ ਹੈ। 737 ਫੁੱਟ ਜਿਹੜਾ ਲੇਵਲ ਹੈ ਪਾਣੀ ਦਾ ਹੋ ਚੁੱਕਿਆ, ਪਰ ਇਹ ਜੇ ਆਲੇ ਦੁਆਲੇ ਦੇ ਜਿਹੜੇ ਪਿੰਡ ਨੇ ਉਹਨਾਂ ਤੇ ਤਲਵਾਰ ਹੈ ਜਿਹੜੀ ਖਤਰੇ ਦੀ, ਫਸਲਾਂ ਨੂੰ ਤਬਾਹ ਹੋਣ ਦਾ ਡਰ ਹੈ ਜਿਹੜਾ ਉਹ ਸਤਾ ਰਿਹਾ, ਰਾਤਾਂ ਦੀ ਨੀਂਦ ਉਡਾ ਰਿਹਾ। ਪਰ ਲੋੜ ਸੀ ਸਰਕਾਰ ਨੂੰ ਕਾਫੀ ਟਾਈਮ ਪਹਿਲਾਂ ਇੱਥੇ ਵਿਜ਼ਿਟ ਕਰਨ ਦੀ, ਕਿਉਂਕਿ ਮੌਨਸੂਨ ਇੱਥੇ ਆ ਚੁੱਕੀ ਆ, ਪਹਾੜਾਂ ਦੇ ਵਿੱਚ ਲਗਾਤਾਰ ਮੀਂਹ ਪੈ ਰਿਹਾ। ਪਰ ਹੁਣ ਕੱਲ ਡੀਸੀ ਸਾਹਿਬ ਖੁਦ ਆ ਕੇ ਗਏ ਨੇ, ਹੋਰ ਜਿਹੜਾ ਸੰਬੰਧਿਤ ਵਿਭਾਗ ਆ ਉਹ ਵੀ ਇੱਥੇ ਆਇਆ ਕੱਲ ਮੌਕੇ ਤੇ। ਇੱਥੇ ਉਹ ਜਿਹੜੇ ਥੈਲਿਆਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਕੱਲ ਇਹ ਥੈਲੇ ਨੇ ਜਿਹੜੇ ਭਰੇ ਗਏ ਨੇ। ਇਸ ਤੋਂ ਪਹਿਲਾਂ ਕਿਸੇ ਵੀ ਤਰ੍ਹਾਂ ਦੀ ਕੋਈ ਤਿਆਰੀ ਨਹੀਂ ਸੀ। ਕੱਲ ਸਰਗਰਮੀ ਦਿਖਾਈ ਅਫਸਰਸ਼ਾਹੀ ਦੇ ਮੂਹਰੇ ਤੇ ਉਸ ਤੋਂ ਬਾਅਦ ਅੱਜ ਫੇਰ ਇੱਥੇ ਸੁੰਨ ਸਰਾਏ। ਸਿਰਫ ਕੱਲ ਵਾਲੇ ਥੈਲਿਆਂ ਦੇ ਨਾਲ ਜੇਕਰ ਪਾਣੀ ਵੱਧ ਜਾਂਦਾ ਹੈ, ਇਹ ਕਿਤੇ ਵੀ ਪਾੜ ਨੂੰ ਰੋਕਿਆ ਨਹੀਂ ਜਾ ਸਕਦਾ। ਪਿਛਲੀ ਵਾਰ ਵੀ ਬਰਿੰਦਰ ਗੋਇਲ ਇੱਥੇ ਅਸੀਂ ਤੁਹਾਨੂੰ ਦਿਖਾਈਆਂ ਸੀ ਤਸਵੀਰਾਂ, ਮਨਰੇਗਾ ਮਜ਼ਦੂਰ ਲੱਗੇ ਸੀ, ਉਹ ਕਹਿੰਦੇ ਸੀ ਸਾਡੀਆਂ ਪਿੱਛੋਂ ਟੀਮਾਂ ਆ ਰਹੀਆਂ ਨੇ, ਉਹ ਪੂਰਾ ਇੰਤਜ਼ਾਮ ਸਾਰੀ ਲੈ ਕੇ ਆ ਰਹੀਆਂ ਨੇ, ਅਸੀਂ ਜਿਹੜਾ ਇਸ ਜਗ੍ਹਾ ਤੇ ਪਾੜ ਪਿਆ ਸੀ ਉਹਨੂੰ 2-3 ਘੰਟਿਆਂ ਦੇ ਵਿੱਚ ਪੂਰਾ ਕਰ ਦਾਂਗੇ। ਪਰ ਉਹ ਟੀਮਾਂ ਉਦੋਂ ਤੱਕ ਨਹੀਂ ਪਹੁੰਚੀਆਂ ਸੀ ਜਦੋਂ ਤੱਕ 50,000 ਏਕੜ ਦੇ ਕਰੀਬ ਜਿਹੜੀ ਫਸਲ ਹੈ ਤਬਾਹ ਨਹੀਂ ਹੋਈ ਸੀ। ਉਸ ਤੋਂ ਬਾਅਦ ਵੀ ਟੀਮਾਂ ਨਹੀਂ ਪਹੁੰਚੀਆਂ ਇੱਥੇ, ਪਰ ਪਹੁੰਚੇ ਇੱਥੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ। ਉਹਨਾਂ ਲੋਕਾਂ ਨੇ ਆਪ ਮੁਹਾਰੇ ਹੋ ਕੇ ਇਸ ਬੰਨ ਨੂੰ ਪੂਰਿਆ ਸੀ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਇੱਕ ਇਹਨਾਂ ਪਿੰਡਾਂ ਦੀ ਚਿੰਤਾ ਵਧਾਉਂਦੀਆਂ ਨੇ ਕਿ ਪ੍ਰਸ਼ਾਸਨ ਸਿਰਫ ਜਿੰਨਾ ਚਿਰ ਨੱਕ ਤੋਂ ਚੋ ਕੇ ਬੁੱਲ੍ਹ ਤੱਕ ਨਹੀਂ ਆਉਂਦੀ, ਓਨਾ ਚਿਰ ਹਰਕਤ ਦੇ ਵਿੱਚ ਨਹੀਂ ਆਉਂਦਾ। ਹੁਣ ਪਾਣੀ ਕੱਲ੍ਹ ਦਾ ਵਧਣਾ ਸ਼ੁਰੂ ਹੋਇਆ, ਕੱਲ੍ਹ ਪ੍ਰਸ਼ਾਸਨ ਜਾਗਿਆ, ਏਸੀ ਕਮਰਿਆਂ ਤੋਂ ਬਾਹਰ ਆ ਕੇ ਪ੍ਰਸ਼ਾਸਨ ਨੇ ਇਹ ਥੈਲੇ ਕੁਝ ਭਰਾ ਕੇ ਰੱਖੇ ਹੋਏ ਨੇ। ਪਰ ਤੁਹਾਨੂੰ ਫੇਰ ਦੱਸ ਰਿਹਾ, ਪਰਨਾਲਾ ਉੱਥੇ ਦਾ ਉੱਥੇ ਹੀ ਆ, ਪਰ ਜਿਹੜੀ ਤਲਵਾਰ ਹੈ ਉਹ ਉਸੇ ਤਰ੍ਹਾਂ ਸਿਰ ਦੇ ਉੱਤੇ ਲਮਕਦੀ ਨਜ਼ਰ ਆ ਰਹੀ ਆ।